ਅੱਜ ਦਾ ਵਲੌਗ ਲੈ ਕੇ ਹਾਜ਼ਰ ਹੋਏ ਹਾਂ। ਅੱਜ ਤੁਹਾਨੂੰ ਅਸੀਂ ਆਪਣੇ ਵਲੌਗ ਦੇ ਵਿੱਚ ਪਾਲਕ ਚਿਕਨ ਦੀ ਰੈਸਪੀ ਦਿਖਾਵਾਂਗੇ, ਉਹ ਵੀ ਦੇਸੀ ਤਰੀਕੇ ਨਾਲ। ਇਹਦੇ ਵਾਸਤੇ ਅਸੀਂ 600 ਗ੍ਰਾਮ ਚਿਕਨ ਲੈ ਲਿਆ ਬੋਨਲੈਸ, ਔਰ ਚੰਗੀ ਤਰ੍ਹਾਂ ਇਹਨੂੰ ਧੋ ਲਿਆ, ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਲਿਆ। ਕਰੀਬ ਵੱਡੇ ਸਾਈਜ਼ ਦਾ ਇੱਕ ਪਿਆਜ਼, ਆਈਡੀਏ ਨਾਲ 200-250 ਗ੍ਰਾਮ ਦਾ, ਉਹ ਅਸੀਂ ਕੱਟ ਲਿਆ। ਤੇ ਅੱਗੇ ਸਾਡੇ ਕੋਲ ਅਦਰਕ ਛੋਟਾ ਛੋਟਾ ਕੱਟ ਲਿਆ, ਲਸਣ, ਤੇ ਲਸਣ ਥੋੜ੍ਹਾ ਇਹਦੇ ਵਿੱਚ ਜ਼ਿਆਦਾ ਪਾਉਣਾ। ਤੇ ਮਸਾਲਿਆਂ ਵਿੱਚ ਸਾਡੇ ਕੋਲ ਹੈਗਾ ਪਿੰਕ ਸਾਲਟ, ਪਾਕਿਸਤਾਨੀ ਲੂਣ ਜਿਹਨੂੰ ਕਹਿੰਦੇ ਆ, ਉਹ 1.5 ਚਮਚ, ਛੋਟਾ 1.5 ਚਮਚ, ਆਹ ਜਿਹੜਾ ਚਮਚ ਰੱਖਿਆ। ਹਲਦੀ 1 ਚਮਚ, ਜੀਰਾ ਔਰ ਧਨੀਆ ਪਾਊਡਰ 1.5 ਚਮਚ, ਮਿੱਠੀ ਸੌਂਫ ਔਰ ਅਜਵਾਇਣ ਪਾਊਡਰ 1.5 ਚਮਚ। ਗਰਮ ਮਸਾਲੇ ਅਸੀਂ ਬਿਲਕੁਲ ਨਹੀਂ ਯੂਜ਼ ਕਰਨੇ। ਕਾਲੀ ਮਿਰਚ ਅੱਧਾ ਚਮਚ, ਦੇਗੀ ਮਿਰਚ ਅੱਧਾ ਚਮਚ। ਤੇ ਕੜ੍ਹੀ ਪੱਤਾ ਵੀ ਪਾਵਾਂਗੇ ਇਹਦੇ ਵਿੱਚ, ਕਸੂਰੀ ਮੇਥੀ ਵੀ ਪਾਵਾਂਗੇ। ਤੇ ਆਹ ਪਾਲਕ ਹੈਗੀ ਆ, ਪਾਲਕ ਅਸੀਂ ਕਰੀਬ 200 ਗ੍ਰਾਮ ਦੇ ਕਰੀਬ ਪਾਲਕ ਲਈ ਆ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਸਫਾਈ ਕਰਕੇ ਤੇ ਰੱਖੀ ਆ। ਹੁਣ ਆਪਾਂ ਇਹਨੂੰ ਬੋਇਲ ਕਰਾਂਗੇ। ਹੁਣ ਅੱਗੇ ਦੀ ਪ੍ਰੋਸੈਸ ਤੇ ਤੁਹਾਨੂੰ ਦਿਖਾਉਂਦੇ ਹਾਂ। ਲਓ, ਜਦੋਂ ਤੱਕ ਆਪਣੀ ਪਾਲਕ ਬੋਇਲ ਹੁੰਦੀ ਆ, ਜਦੋਂ ਪਾਲਕ ਰਿੱਝਣ ਲੱਗ ਪਈ ਨਾ, ਪਾਣੀ ਉਬਲਣ ਲੱਗ ਪਿਆ, ਫਿਰ ਆਪਾਂ 2 ਮਿੰਟ ਹੀ ਉਬਾਲਾਂਗੇ ਇਹਨੂੰ, ਜ਼ਿਆਦਾ ਟਾਈਮ ਨਹੀਂ ਉਬਾਲਣਾ। ਤੇ ਉਦੋਂ ਤੱਕ ਆਪਾਂ ਆਪਣਾ ਤੜਕਾ ਤਿਆਰ ਕਰਦੇ ਹਾਂ। 2 ਟੇਬਲ ਸਪੂਨ ਇਹ 'ਚ ਆਪਾਂ ਤੇਲ ਪਾਵਾਂਗੇ, ਕੁਕਿੰਗ ਆਇਲ ਜਿਹੜਾ ਮਰਜ਼ੀ ਤੁਸੀਂ ਘਰ 'ਚ ਖਾਂਦੇ। ਤੇਲ ਆਪਣਾ ਗਰਮ ਹੋ ਗਿਆ, ਇਹਦੇ ਛੋਟਾ ਅੱਧਾ ਚਮਚ ਆਪਾਂ ਜੀਰਾ ਪਾਵਾਂਗੇ। ਲਸਣ ਤੇ ਅਦਰਕ ਦੋਨੋਂ ਇਕੱਠੇ ਪਾਵਾਂਗੇ। ਲਸਣ ਪਹਿਲਾਂ ਪਾਉਣ ਦਾ ਸਿਰਫ ਇੱਕੋ ਇੱਕ ਮਕਸਦ ਹੈ, ਇਹਦਾ ਕੱਚਾਪਨ ਚੱਕਣ ਵਾਸਤੇ। ਆਪਾਂ ਪਿਆਜ਼ ਨਾਲ ਵੀ ਪਾ ਸਕਦੇ ਹਾਂ, ਪਰ ਨਹੀਂ, ਪਹਿਲਾਂ ਥੋੜ੍ਹੀ ਦੇਰ ਇਹਨੂੰ ਪਾ ਲਓ।
ਉਸ ਤੋਂ ਬਾਅਦ ਆਪਾਂ ਕੜ੍ਹੀ ਪੱਤਾ ਪਾਵਾਂਗੇ। ਨਾਲ ਹੀ ਆਪਾਂ ਜੋ ਪਿਆਜ਼ ਕੱਟਿਆ ਸੀ, ਆਪਾਂ ਉਹ ਪਾ ਦਿਆਂਗੇ। ਪਿਆਜ਼ ਆਪਣਾ ਜਲਦੀ ਭੁੱਜ ਜਾਏ, ਇਹਦੇ ਵਾਸਤੇ ਜੋ ਮਸਾਲੇ ਆਪਾਂ ਕੱਢੇ ਸੀ, ਉਹਦੇ ਚੋਂ ਆਪਾਂ ਨਮਕ ਪਾ ਦਿਆਂਗੇ ਪਹਿਲਾਂ। ਇਹਦੇ ਨਾਲ ਪਿਆਜ਼ ਬਹੁਤ ਜਲਦੀ ਗਲ ਜਾਂਦਾ ਹੈ ਤੇ ਤੁਹਾਡਾ ਟਾਈਮ ਵੀ ਬਚਦਾ ਹੈ। ਜਿਹੜੀ ਗੈਸ ਆ, ਉਹਨੂੰ ਹਾਈ ਫਲੇਮ 'ਤੇ ਰੱਖਣੀ ਹੈ ਤਾਂ ਜੋ ਆਪਣੀ ਰੈਸਪੀ ਜਲਦੀ ਜਲਦੀ ਤਿਆਰ ਹੋ ਜਾਵੇ। ਲਓ ਜੀ, 2 ਮਿੰਟ ਪਾਲਕ ਆਪਾਂ ਬੋਇਲ ਕਰ ਲਈ ਆ। ਹੁਣ ਇਹਨੂੰ ਆਪਾਂ ਇਹਦਾ ਪਾਣੀ ਚੋਂ ਕੱਢਾਂਗੇ। ਤੇ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਪਾਲਕ ਨੂੰ ਪਾਣੀ ਚੋਂ ਕੱਢ ਕੇ ਇੱਕਦਮ ਠੰਡੇ ਪਾਣੀ 'ਚ ਪਾਉਣਾ। ਉਹਦੇ ਨਾਲ ਕੀ ਆ ਕਿ ਇਹਦਾ ਜਿਹੜਾ ਪੂਰਾ ਨੇਚਰਲ ਕਲਰ ਆ ਨਾ, ਉਹ ਬਣਿਆ ਰਹਿੰਦਾ। ਲਓ ਜੀ, ਪਾਲਕ ਆਪਾਂ ਗ੍ਰਾਈਂਡ ਕਰ ਲਈ ਆ ਥੋੜ੍ਹਾ ਜਿਹਾ ਪਾਣੀ ਪਾ ਕੇ। ਤੇ ਇੱਧਰੋਂ ਪਿਆਜ਼ ਵੀ ਆਪਣਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਜਿੰਨੇ ਵੀ ਮਸਾਲੇ ਤੁਹਾਨੂੰ ਦਿਖਾਏ ਸੀ, ਸਾਰੇ ਮਸਾਲੇ ਪਾਵਾਂਗੇ। ਪਿਛਲੀਆਂ ਵੀਡੀਓ 'ਚ ਤੁਹਾਨੂੰ ਅੱਗੇ ਮੈਂ ਦੱਸਿਆ ਸੀ ਕਿ ਜਿਹੜੀ ਕਸੂਰੀ ਮੇਥੀ ਆ, ਜਦੋਂ ਤੁਹਾਡਾ ਟਮਾਟਰ ਪਾਉਣ ਤੋਂ ਬਾਅਦ ਜਦੋਂ ਮਸਾਲਾ ਤਿਆਰ ਹੋ ਗਿਆ, ਫੇਰ ਪਾਉਣੀ ਹੈ, ਫੇਰ ਉਹਦਾ ਫਲੇਵਰ ਬਹੁਤ ਚੰਗਾ ਆਉਂਦਾ। ਪਹਿਲਾਂ ਕਦੀ ਨਹੀਂ ਪਾਉਣੀ ਤੜਕੇ 'ਚ, ਭੁੱਲਣੀ ਨਹੀਂ ਉਹ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ। ਹਾਂਜੀ ਦੋਸਤੋ, ਆਪਾਂ ਲਾਲ ਮਿਰਚ ਪਹਿਲਾਂ ਹੀ ਕਿਸੇ ਵੀ ਰੈਸਪੀ 'ਚ ਯੂਜ਼ ਨਹੀਂ ਕਰਦੇ, ਇਹ 'ਚ ਆਪਾਂ ਹਰੀ ਮਿਰਚ ਪਾਈ ਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ 1 ਚਮਚ ਹਰੀਆਂ ਮਿਰਚਾਂ ਦਾ ਪਾਉਣਾ। ਆ ਦੋਸਤੋ ਦੇਖੋ, ਬਲੈਂਡਰ ਨਾਲ ਇਹਨੂੰ ਬਲੈਂਡ ਕਰ ਲਿਆ, ਬਿਲਕੁਲ ਪੇਸਟ ਬਣ ਗਿਆ। ਇਸੇ ਕਰਕੇ ਪਿਆਜ਼ ਅਸੀਂ ਨਾ ਵੱਡੇ ਵੱਡੇ ਕੱਟੀ ਦੇ ਆ। ਤੁਸੀਂ ਪਿਆਜ਼ ਨੂੰ ਗ੍ਰਾਈਂਡ ਕਰਕੇ ਬਰੀਕ ਬਰੀਕ ਕਰਕੇ ਵੀ ਪਾ ਸਕਦੇ ਆ, ਜੇ ਤੁਹਾਡੇ ਕੋਲ ਇਹ ਆਪਸ਼ਨ ਨਹੀਂ ਹੈਗੀ, ਕੋਈ ਸਾਧਨ ਇੱਦਾਂ ਦਾ ਨਹੀਂ ਹੈਗਾ ਤਾਂ। ਤੇ ਹੁਣ ਅਸੀਂ ਇਹ 'ਚ ਕਸੂਰੀ ਮੇਥੀ ਪਾਵਾਂਗੇ। ਕਸੂਰੀ ਮੇਥੀ ਪਾ ਕੇ ਆਪਣਾ ਮਸਾਲਾ ਹੋ ਗਿਆ ਪੂਰਾ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਜੋ ਚਿਕਨ ਸੀਗਾ ਆਪਣਾ, ਉਹ ਪਾਵਾਂਗੇ।
ਚਿਕਨ ਕੱਟਣ ਵੇਲੇ ਦੋਸਤੋ, ਜਿਹੜੀ ਐਕਸਟਰਾ ਫੈਟ ਹੁੰਦੀ ਨਾ, ਉਹ ਕੱਢ ਦਿਆ ਕਰੋ, ਉਹ ਸਿਹਤ ਲਈ ਠੀਕ ਨਹੀਂ ਹੈਗੀ। ਉਹ ਪਹਿਲਾਂ ਕੱਢ ਦਿਆ ਕਰੋ, ਜਿੰਨੀ ਕੁ ਕੱਢ ਸਕਦੇ ਕੱਢ ਦਿਆ ਕਰੋ। ਹੁਣ ਇਹਨੂੰ ਭੁੰਨਾਂਗੇ ਇਹ 'ਚ ਕਰੀਬ ਆਪਾਂ 5 ਮਿੰਟ। ਲਓ ਜੀ ਦੋਸਤੋ, 5 ਮਿੰਟ ਆਪਾਂ ਇਹਨੂੰ ਭੁੰਨ ਲਿਆ ਹੈ। ਮਸਾਲਾ ਕਰੀ ਚਿਕਨ ਐਨ ਇੱਕ ਜਿਹਾ ਚੀਜ਼ ਬਣ ਗਈ ਹੈ। ਤੇ ਹੁਣ ਆਪਾਂ ਜਿਹੜੀ ਪਾਲਕ ਗ੍ਰਾਈਂਡ ਕੀਤੀ ਹੋਈ ਸੀ ਨਾ, ਆਪਾਂ ਪਾਲਕ ਪਾਉਣੀ। ਜਿਹੜੀ ਗੈਸ ਆ ਉਹ ਤੇਜ਼ ਕਰ ਦੇਣੀ ਆ। ਇਹਨੂੰ ਹੁਣ ਸਿਰਫ 5 ਮਿੰਟ ਪਾਲਕ ਪਾ ਕੇ ਗੈਸ ਤੇਜ਼ ਕਰਕੇ ਉੱਤੇ ਭੁੰਨਣਾ। ਲਓ ਜੀ, ਆਪਣਾ ਹੋ ਗਿਆ ਤਿਆਰ ਪਾਲਕ ਚਿਕਨ। ਤੁਸੀਂ ਆਪ ਬਣਾਓ, ਜਿੱਦਾਂ ਤੁਹਾਨੂੰ ਰੈਸਪੀ ਦੱਸੀ ਆ, ਬਹੁਤ ਹੀ ਸਵਾਦ ਬਣਦਾ। ਤੇ ਬੱਚਿਆਂ ਨੂੰ ਖਵਾਓ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਚੰਗੀ ਲੱਗੀ ਵੀਡੀਓ ਤਾਂ ਕਮੈਂਟਸ ਵਿੱਚ ਜ਼ਰੂਰ ਦੱਸ ਦਿਆ ਕਰੋ। ਜਿਨ੍ਹਾਂ ਭਰਾਵਾਂ ਨੇ, ਭੈਣਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਦਾ ਮੌਕਾ ਮਿਲੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਫਿਰ ਅਗਲੇ ਵਲੌਗ 'ਚ ਮਿਲਾਂਗੇ।